ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਸਤਿਨਾਮ ਸ੍ਰੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਚੋਲਾ ਸਾਹਿਬ ਦੇ ਦਰਸ਼ਨ ਨੂੰ ਡੇਰਾ ਬਾਬਾ ਨਾਨਕ ਸੰਗਤਾਂ ਹਰ ਸਾਲ ਦੀ ਤਰ੍ਹਾਂ ਇੱਕ ਤਰੀਕ ਨੂੰ ਬਾਬਾ ਖਡਾਲਾ ਸੈਣੀਆਂ ਤੋਂ ਤੁਰਦੀਆਂ ਨੇ ਹੁਸ਼ਿਆਰਪੁਰ ਤੋਂ, ਹੁਣ ਪੜਾਉ ਪੜਾਈ ਹੁੰਦੀਆਂ ਹੁੰਦੀਆਂ ਤਿੰਨ ਤਰੀਕ ਨੂੰ ਇੱਥੋਂ ਦੀ ਲੰਘਣਾ ਅਠਵਾਲ ਤੋਂ ਐ ਨੂੰ ਕਾਹਲਵਾਂ ਨੂੰ ਕਾਦੀਆਂ। ਇਹ ਵੀਹ ਪੱਚੀ ਸਾਲ ਹੋ ਗਏ ਕਾਹਲਵਾਂ ਮੋੜ 'ਤੇ ਸਾਨੂੰ ਲੰਗਰ ਲਾਉਂਦਿਆਂ ਨੂੰ। ਹਰ ਸਾਲ ਦੀ ਤਰ੍ਹਾਂ ਇੱਥੇ ਸੇਵਾ ਚੱਲਦੀਆਂ ਨੇ। ਅਖੰਡ ਪਾਠਾਂ ਦੀਆਂ ਲੜੀਆਂ ਵੀ ਤਿੰਨ ਤਿੰਨ ਚਾਰ ਚਾਰ ਅਖੰਡ ਪਾਠ ਡੇਲੀ ਚੱਲਦੇ ਨੇ। ਪੰਦਰਾਂ ਵੀਹ ਦਿਨ ਹੋ ਗਏ ਕੰਮ ਚੱਲਦਿਆਂ ਨੂੰ ਲੰਗਰ, ਔਰ ਸੰਗਤਾਂ ਹੁਮ ਹੁਮਾ ਕੇ ਲਾਗੇ ਲਾਗੇ ਦੀਆਂ ਹਰ ਪਿੰਡਾਂ ਤੋਂ ਬਹੁਤ ਸੇਵਾ ਕਰ ਰਹੀਆਂ ਨੇ। ਹੁਣ ਤੁਸੀਂ ਵੀ ਦੇਖੋ ਸੇਵਾ ਹਰ ਤਰ੍ਹਾਂ ਦੀ, ਲੰਗਰਾਂ ਦੀ ਸੇਵਾ, ਮਿੱਠਾ ਹੋਵੇ, ਪ੍ਰਸਾਦੇ ਹੋਣ, ਦਾਲ ਸਬਜ਼ੀ ਹਰ ਪ੍ਰਕਾਰ ਦਾ। ਇਹ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਨਾਲ ਬੜਾ ਕੁਝ ਚੱਲਦਾ ਇੱਥੇ। ਹਰ ਕਿਤੇ ਜੋ ਵੀ ਇੱਥੇ ਆਉਂਦਾ ਛਕ ਕੇ ਜਾਂਦਾ, ਬੜੀ ਕਿਰਪਾ। ਹਰ ਚੀਜ਼ ਮੈਡੀਕਲ ਵੀ ਇੱਥੇ ਲੱਗਾ ਹੁੰਦਾ ਕੈਂਪ, ਸਵੇਰੇ ਲੱਗੂਗਾ ਉਹ ਵੀ। ਹੋਰ ਵੀ ਜੋ ਵੀ ਰਸਦ ਬਸਤ ਨੂੰ ਚਾਹੀਦਾ ਸਾਰਾ ਦੇਈਦਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅਠਾਈ ਫਰਵਰੀ ਨੂੰ ਜੱਸੋਵਾਲ ਤੋਂ ਤੁਰੇ ਸੀਗੇ ਪੈਦਲ ਸੰਗ ਡੇਰਾ ਬਾਬਾ ਨਾਨਕ ਲਈ, ਤੇ ਖਡਿਆਲਾ ਸੈਣੀਆਂ ਤੋਂ ਪੈਦਲ ਹੋ- ਹੋ ਕੇ ਉੱਥੇ ਤੇ ਸਾਨੂੰ ਅ, ਟਰੈਕਟਰ ਤੇ ਛੱਡਣ ਆਉਂਦੇ ਆ ਖਡਿਆਲਾ ਸੈਣੀਆਂ ਤੇ, ਉਤੋਂ ਗਾਂਹ ਅਸੀਂ ਫਿਰ ਪੈਦਲ ਚਾਰ ਦਿਨਾਂ ਦਾ ਸਾਡਾ ਸਫ਼ਰ ਹੁੰਦਾ, ਫਿਰ ਧੁਰ ਡੇਰਾ ਬਾਬਾ ਨਾਨਕ ਰਾਤ ਦੇ ਰਹੀਦਾ। ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਕਿ ਤੁਸੀਂ ਵੀ ਗਾਂਹ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਬਾਬਾ ਨਾਨਕ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦਾ। ਮੇਰੀ ਵਾਈਫ ਆ ਨਾਲ, ਤੇ ਬਾਬੇ ਨੇ ਸਾਨੂੰ ਬਹੁਤ ਕੁਝ ਦਿੱਤਾ। ਸਾਰੀ ਸੰਗਤ ਦੇ ਉਹ ਝੋਲੀਆਂ ਭਰਦਾ। ਬਾਬੇ ਨਾਨਕ ਕੋਲ ਬਸ ਬੰਦਾ ਲੈਣ ਵਾਲਾ ਹੋਣਾ ਚਾਹੀਦਾ, ਸਾਰਿਆਂ ਦੀਆਂ ਝੋਲੀਆਂ ਭਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸ- ਮੇਰੇ ਪਿਆਰੇ ਸਤਿਕਾਰਯੋਗ ਸਾਧ ਸੰਗਤ, ਨਗਰ ਨਿਵਾਸੀ ਸੰਗਤਾਂ ਅੱਗੇ ਬਹੁਤ ਹੀ ਬਹੁਤ ਹੀ ਪਿਆਰ ਸਤਿਕਾਰ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚੋਲਾ ਸਾਹਿਬ ਜੀ ਦੇ ਮੇਲੇ ਦਾ ਸੰਗਤਾਂ ਆ ਰਹੀਆਂ ਨੇ ਅਹ, ਆਪਣੇ ਇੱਥੋਂ ਖੰਡਿਆਲਾ ਸੈਣੀਆਂ ਤੋਂ, ਉਹਨਾਂ ਦੀ ਸੇਵਾ ਵਾਸਤੇ, ਉਹਨਾਂ ਦੇ ਸਤਿਕਾਰ ਵਾਸਤੇ ਨਗਰ ਨਿਵਾਸੀਆਂ ਨੇ ਬਹੁਤ ਹੀ ਵਧੀਆ ਲੰਗਰ, ਚਾਹ, ਪਕੌੜੇ, ਬਹੁਤ ਸੋਹਣੀਆਂ ਸਬਜ਼ੀਆਂ ਬਣਾਈਆਂ, ਬਹੁਤ ਵਧੀਆ ਲੰਗਰ ਲਾਇਆ, ਜੋ ਕਿ ਸਾਰੇ ਹੀ ਮਾਈ ਭਾਈ ਬੜੇ ਪਿਆਰ ਨਾਲ ਛਕਦੇ ਨੇ, ਛਕਾਉਂਦੇ ਨੇ। ਆਉਂਦੇ ਜਾਂਦੇ ਰਾਹੀ ਬਹੁਤ ਹੀ ਵਧੀਆ ਤਰੀਕੇ ਨਾਲ ਬਹਿ ਕੇ ਲੰਗਰ ਪਾਣੀ ਛਕਦੇ ਨੇ, ਬੜਾ ਸਤਿਕਾਰ ਪਿਆਰ ਦਿੰਦੇ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਸਾਧ ਸੰਗਤ ਨੇ ਲੰਗਰ ਚਲਾਇਆ ਹੋਇਆ। ਮੈਂ ਧੰਨਵਾਦੀ ਹਾਂ ਸਾਰੇ ਸਾਧ ਸੰਗਤ ਦਾ ਤੇ ਮੇਰੇ ਬਹੁਤ ਹੀ ਅਜੀਜ਼ ਅਹਿਮਦੀਆ ਬ੍ਰਦਰ, ਮੇਰੇ ਵੀਰ ਭਰਾ ਮੇਰਾ ਬਹੁਤ ਪਿਆਰ ਕਰਦੇ ਨੇ ਮੇਰੇ ਨਾਲ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਬਹੁਤ ਵਧੀਆ ਹੀ ਸਤਿਕਾਰ ਨਾਲ, ਪਿਆਰ ਨਾਲ ਲੰਗਰ ਚੱਲ ਰਿਹਾ। ਮੈਂ ਕਰਨਾ ਮੈਂ ਸਾਧ ਸੰਗਤ ਦੀ ਬੇਨਤੀ ਕਰਨਾ ਕਿ ਵੱਧ ਤੋਂ ਵੱਧ ਸੇਵਾ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਸੰਗਤਾਂ ਨੂੰ ਬੇਨਤੀ ਹੈ, ਸੱਚੇ ਪਾਤਸ਼ਾਹ ਆਪਣੇ ਮਜ਼ੇ ਨਾਲ ਆਰਾਮ ਨਾਲ ਚੱਲੋ, ਬਹੁਤੀ ਕਾਹਲੀ ਕਰਨ ਦੀ ਲੋੜ ਕੋਈ ਨਹੀਂ। ਮਜ਼ੇ ਮਜ਼ੇ ਜਾਓ, ਉਹਨਾਂ ਪੈਂਡਾ ਜ਼ਿਆਦਾ ਨਿਬੜਿਆ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਜੀ, ਬਹੁਤ ਹੀ ਪਿਆਰ ਨਾਲ ਮੇਲਾ ਜਿਹੜਾ ਚੋਹਲਾ ਸਾਹਿਬ ਦਾ ਮਨਾਇਆ ਜਾ ਰਿਹਾ ਹੈ। ਬਹੁਤ ਹੀ ਸੰਗਤਾਂ ਪ੍ਰੇਮ ਨਾਲ ਪ੍ਰਸ਼ਾਦਾ ਪਾਣੀ ਛਕਣ ਡੀਆਂ। ਇਹ ਕਾਹਲਵਾਂ ਮੋੜ ਤੇ ਸੂਏ ਤੇ ਲੰਗਰ ਲੱਗਦਾ ਹਰ ਸਾਲ। ਇੱਥੇ ਵੀਹ ਤਰੀਕ ਤੋਂ ਲੈ ਕੇ ਤੇ ਪੰਜ ਤਰੀਕ ਤੱਕ ਲੰਗਰ ਲੱਗਦਾ ਹੈ। ਤੋ ਸੰਗਤਾਂ ਪਿਆਰ ਨਾਲ ਆ ਰਹੀਆਂ ਹੈ, ਪਿਆਰ ਨਾਲ ਛਕਣ ਡੀਆਂ ਨੇ। ਤੋ ਆਪ ਵੀ ਸਾਰੇ ਹੁੱਲੜਬਾਜੀ ਤੋਂ ਪਰਹੇਜ਼ ਕਰੋ ਤੇ ਹਾਂਜੀ, ਨਸ਼ਿਆਂ ਤੋਂ ਪਰਹੇਜ਼ ਕਰੋ ਤੇ ਆਪਣਾ ਸਾਰਾ ਕੁਝ ਚੜ੍ਹਦੀ ਕਲਾ ਨਾਲ ਸੇਵਾ ਕਰੋ, ਸਰਧਾ ਨਾਲ ਸੇਵਾ ਕਰੋ ਤੇ ਸਾਰੇ ਜਾਣੇ ਦਰਸ਼ਨ ਜ਼ਰੂਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ।